ਮਿੰਟੂ ਜੀ, ਜਦੋਂ ਕਿਸੇ ਵੀ ਸਰਕਾਰ ਵੱਲੋਂ ਲੋਕਾਂ ਨੂੰ ਕੁਝ ਮੁਫਤ ਚੀਜ਼ਾਂ ਵੰਡਣ ਦੀ ਗੱਲ ਕੀਤੀ ਜਾਵੇ, ਇਹ ਪੋਪੂਲਿਸਟ ਪ੍ਰੋਮਿਸਿਸ ਹੋਇਆ ਕਰਦੇ ਨੇ ਤੇ ਹਮੇਸ਼ਾ ਗੱਲ ਇਹ ਹੁੰਦੀ ਹੈ ਵੀ ਇਹ ਮੁਫਤ ਚੀਜ਼ਾਂ ਦੇ ਉੱਪਰ ਲੋਕਾਂ ਨੂੰ ਜਦੋਂ ਗਿਝਾ ਲਿਆ ਜਾਣਾ ਤੇ ਇਹਨਾਂ ਚੀਜ਼ਾਂ ਨੂੰ, ਇਹਨਾਂ ਫੈਸਿਲਿਟੀਜ਼ ਨੂੰ ਵਾਪਸ ਲੈਣਾ ਬੜਾ ਮੁਸ਼ਕਲ ਹੋ ਜਾਂਦਾ। ਅੱਛਾ, ਖਾਸ ਤੌਰ ਤੇ ਇਹ ਜਿਹੜੇ ਵਾਅਦੇ ਹੁੰਦੇ ਨੇ ਹੁੰਦੇ ਅਨਪ੍ਰੋਡਕਟਿਵ ਨੇ, ਭਾਵ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਇਕੋਨਮੀ ਦੇ ਵਿੱਚ ਇਹਦਾ ਕੋਈ ਸਾਰਥਕ ਯੋਗਦਾਨ ਹੁੰਦਾ ਨਹੀਂ। ਹੁਣ ਪੰਜਾਬ ਦੀ ਸਰਕਾਰ ਨੇ ਜਿਹੜੀ ਆਹ ਮੁਫਤ ਬਿਜਲੀ ਵਾਲੀ ਗੱਲ ਕੀਤੀ ਹੋਈ ਆ, ਉਹਨੇ ਸਰਕਾਰ ਵਾਸਤੇ ਬੜੀਆਂ ਮੁਸ਼ਕਲਾਂ ਖੜ੍ਹੀਆਂ ਕਰ ਦਿੱਤੀਆਂ ਨੇ। ਇਹ ਪਹਿਲਾਂ ਤੋਂ ਹੀ ਪਤਾ ਸੀ ਕਿ ਖਰਚੇ ਇਹਦੇ ਨਾਲ ਕਾਫੀ ਵੱਧ ਜਾਣਗੇ। ਹੁਣ ਅੰਕੜੇ ਕੀ ਕਹਿੰਦੇ ਨੇ ਜੀ?
ਦੇਖੋ, ਇਹਦੇ 'ਚ ਨਾ ਪਾਵਰਕਾਮ ਵੱਲੋਂ ਜਿਹੜੇ ਬਿੱਲ ਭੇਜੇ ਗਏ ਨੇ ਉਹਦੇ 'ਚ ਸਪਸ਼ਟ ਇਹ ਹੋਇਆ ਕਿ ਦਸੰਬਰ ਤੇਈ ਤੱਕ ਛੱਤੀ ਪੁਆਇੰਟ ਪੈਂਹਠ ਲੱਖ ਯਾਨੀ ਛੱਤੀ ਲੱਖ ਪੈਂਹਠ ਹਜ਼ਾਰ ਲੱਖ ਲੋਕਾਂ ਦੇ ਜ਼ੀਰੋ ਬਿੱਲ ਆਏ, ਮਤਲਬ ਕਿ ਉਹਨਾਂ ਤੋਂ ਇੱਕ ਰੁਪਈਆ ਵੀ ਵਸੂਲ ਨਹੀਂ ਹੋਇਆ।
ਹੂੰ
ਤੇ ਜੇ ਆਪਾਂ ਦਸੰਬਰ ਬਾਈ ਦੇ ਵਿੱਚ ਗੱਲ ਕਰੀਏ ਤਾਂ ਇਹ ਤੇਤੀ ਪੁਆਇੰਟ ਸੋਲਾਂ ਲੱਖ ਸੀਗਾ ਅੰਕੜਾ, ਤੇਤੀ ਲੱਖ ਸੋਲਾਂ ਹਜ਼ਾਰ।
ਹੂੰ ਹੂੰ ਜੀ ਜੀ
ਭਾਵ ਇੱਕ ਸਾਲ ਦੇ ਵਿੱਚ ਮੁਫਤ ਬਿਜਲੀ ਪ੍ਰਾਪਤ ਕਰਨ ਵਾਲਿਆਂ ਦੀ ਤਾਦਾਦ ਜਿਹੜੀ ਆ ਉਹ ਦੋ ਪੁਆਇੰਟ ਉਨਾਨਵੇਂ ਲੱਖ, ਲਗਭਗ ਤਿੰਨ ਲੱਖ ਵੱਧ ਗਈ।
ਹੂੰ ਜੀ।
ਆਹੀ ਤੇ ਰੌਲਾ ਹੈ ਨਾ, ਮਸਲਾ ਕੀ ਆ? ਹੁਣ ਤੁਹਾਨੂੰ ਮੈਂ ਇੱਕ ਹੋਰ ਦੱਸਾਂ, ਫੰਡਾ ਲੋਕਾਂ ਨੇ ਕੀ ਅਜਮਾਇਆ ਕਿ ਇੱਕੋ ਘਰ ਦੇ ਵਿੱਚ ਤਿੰਨ ਤਿੰਨ ਸੌ ਯੂਨਿਟ ਫ੍ਰੀ ਪ੍ਰਾਪਤ ਕਰਨ ਵਾਸਤੇ ਦੋ ਦੋ ਮੀਟਰ ਲਵਾ ਲੈ।
ਹੂੰ
ਇੱਥੋਂ ਤੱਕ ਕਿ ਮਤਲਬ ਕਿ ਐਵੇਂ ਢਕਵੰਜ ਜੇ ਕਰਕੇ ਕਿਸੇ ਨੇ ਕਿਹਾ ਜੀ ਕਿ ਮਤਲਬ ਕਿ ਜਿੱਦਾਂ ਇੱਕੋ ਘਰ ਦੇ ਵਿੱਚ ਰਹਿੰਦੇ ਆ ਕਿ ਜੀ ਮੇਰੀ ਨੂੰਹ ਨਾਲ ਨਹੀਂ ਬਣਦੀ, ਮੇਰੀ ਸੱਸ ਨਾਲ ਨਹੀਂ ਬਣਦੀ, ਫਲਾਂ ਫਲਾਂ ਫਲਾਂ, ਇਸ ਤਰ੍ਹਾਂ ਦੇ ਮਤਲਬ ਕਿ ਉੱਥੇ ਕੀਤੇ ਗਏ ਦਾਅਵੇ।
ਜੀ ਜੀ ਜੀ
ਤਾਂ ਕੁੱਲ ਮਿਲਾ ਕੇ ਜੇ ਆਪਾਂ ਵੇਖੀਏ ਤਾਂ ਇਸ ਵੇਲੇ ਮੁਫਤ ਕੰਜ਼ੰਪਸ਼ਨ ਜਿਹੜੀ ਆ ਉਹ ਇਸ ਤਰ੍ਹਾਂ ਵਧੀ ਆ ਕਿ ਅੱਜ ਦੀ ਤਾਰੀਖ ਦੇ ਵਿੱਚ ਪੰਜਾਬ ਦੇ ਅੰਦਰ ਕੜਾਕੇ ਦੀ ਠੰਡ ਆ, ਕੜਾਕੇ ਦੀ, ਮਤਲਬ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਪੱਖਾ ਪੱਖੇ ਵੱਲ ਤੇ ਵੇਖਣ ਨੂੰ ਜੀ ਨਹੀਂ ਕਰਦਾ ਵਿੱਚ ਜੀ, ਸੱਚ ਦੱਸਾਂ ਤੇ ਇੰਨੀ ਠੰਡ ਆ।
ਹੂੰ ਹੂੰ ਜੀ ਜੀ
ਤੇ ਅੱਜ ਵੀ ਸਾਡੇ ਇੱਥੇ ਤਿੰਨ ਤਿੰਨ ਘੰਟਿਆਂ ਦੇ ਕੱਟ ਲੱਗਦੇ ਨੇ। ਪਤਾ ਕਿਉਂ?
ਹੂੰ
ਕਿਉਂ? ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਜਨਰੇਸ਼ਨ ਮਤਲਬ ਕਿ ਜਿੰਨੀ ਕੁ ਹੈਗੀ ਆ, ਉਹ ਸਪਲਾਈ ਜਿਹੜੀ ਹੋ ਰਹੀ ਆ ਉਹ ਡਿਮਾਂਡ ਦੇ ਬਰੋਬਰ ਹੀ ਆ।
ਹੂੰ ਜੀ ਜੀ
ਕਿਉਂਕਿ ਅੱਜ ਵੀ ਅੱਠ ਹਜ਼ਾਰ ਮੈਗਾਵਾਟ ਦੀ ਡਿਮਾਂਡ ਹੈ ਜੋ ਪੀਕ ਨਾਲੋਂ ਅੱਧੀ ਆ, ਮਤਲਬ ਕਿ ਪੀਕ ਟਾਈਮ ਆਪਣਾ ਜਿਹੜਾ ਉਹ ਸੋਲਾਂ ਹਜ਼ਾਰ ਮੈਗਾਵਾਟ ਤੇ ਜਾਂਦਾ ਹੈ। ਅੱਠ ਹਜ਼ਾਰ ਮੈਗਾਵਾਟ ਦਸੰਬਰ ਜਨਵਰੀ ਚ, ਇਹ ਕਦੇ ਸੋਚਿਆ ਹੀ ਨਹੀਂ ਸੀਗਾ।
ਜੀ ਜੀ
ਤਾਂ ਇਹਦਾ ਮਤਲਬ ਹੈ ਕਿ ਜੋ ਸਬਸਿਡੀ ਦਾ ਬਿੱਲ ਆ ਜੀ ਉਹ ਤੁਹਾਡਾ ਆਉਣ ਵਾਲੇ ਸਾਲ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਹਜ਼ਾਰ ਕਰੋੜ ਹੋ ਜਾਏਗਾ। ਬਾਈ ਹਜ਼ਾਰ ਕਰੋੜ। ਜਿਸ ਸੂਬੇ ਦੀ ਵਿਆਜ ਇੰਨੀ ਜਾਂਦੀ ਆ, ਜਿਸ ਸੂਬੇ ਦੀਆਂ ਤਨਖਾਹਾਂ, ਜਿਸ ਸੂਬੇ ਦੀਆਂ ਪੈਨਸ਼ਨਾਂ ਇੰਨੀਆਂ ਜਾਂਦੀਆਂ, ਤੁਸੀਂ ਸੋਚ ਕੇ ਵੇਖੋ ਅਗਾਂਹ ਅਗਾਂਹ ਹਾਲ ਕੀ ਹੋਏਗਾ। ਕਿਉਂਕਿ ਇਹ ਜਿਹੜੀ ਸਬਸਿਡੀ ਆ ਆਉਣ ਵਾਲੇ ਸਾਲਾਂ 'ਚ ਛੜੱਪੇ ਮਾਰਦੀ ਵਧੇਗੀ, ਛੜੱਪੇ ਮਾਰਦੀ।
ਜੀ ਜੀ
ਕਿਉਂਕਿ ਪਾਵਰਕਾਮ ਨੇ ਤਾਂ ਬਿੱਲ ਵਧਾਈ ਜਾਣਾ ਆਪਣਾ ਲੋੜਾਂ ਅਨੁਸਾਰ ਕਿ ਬਈ ਸਾਡੀ ਇਨਪੁਟ ਕਾਸਟ ਵੱਧਦੀ ਹੈ, ਲਿਆਓ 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 ਲਿਆਓ, ਤਾਂ ਉਸ ਹਿਸਾਬ ਦੇ ਨਾਲ ਦਰਾਂ ਵੱਧਦੀਆਂ ਜਾਣਗੀਆਂ ਤੇ ਇਹ ਸਬਸਿਡੀ ਦਾ ਬਿੱਲ ਜਿਹੜਾ ਆ ਉਹ ਤੁਸੀਂ ਦੇਖਿਓ ਦੋ ਤਿੰਨ ਸਾਲ ਦੇ ਅੰਦਰ ਅੰਦਰ ਤੀਹ ਹਜ਼ਾਰ ਕਰੋੜ ਨੂੰ ਕ੍ਰਾਸ ਕਰ ਜਾਏਗਾ।
ਜੀ। ਹੂੰ ਮਿੰਟੂ ਜੀ, ਇੱਧਰ ਨਵਜੋਤ ਸਿੱਧੂ ਸਰਕਾਰ ਦੇ ਖਿਲਾਫ national green tribunal ਪਹੁੰਚੇ ਨੇ, ਐਨਜੀਟੀ ਦੇ ਕੋਲ ਜਾ ਕੇ ਕੀ ਕਹਿ ਰਹੇ ਨੇ ਸਿੱਧੂ?
ਦੇਖੋ, ਇਹ ਮਾਈਨਿੰਗ ਦਾ ਹੀ ਮੁੱਦਾ ਹੁੰਦਾ ਜ਼ਿਆਦਾਤਰ।
ਹੂੰ
ਆਪਾਂ ਦੇਖਦੇ ਆ ਨਾ ਜਿਹੜੇ ਮਾਮਲੇ ਹੁੰਦੇ ਆ national green tribunal ਦੇ ਕੋਲ ਜਾਂਦੇ ਆ, ਉਹ ਵਾਤਾਵਰਨ ਨਾਲ ਜੁੜੇ ਹੁੰਦੇ ਨੇ ਜਾਂ ਮਾਈਨਿੰਗ ਮੁਨਿੰਗ ਦੇ ਨਾਲ ਜੁੜੇ ਹੁੰਦੇ ਨੇ।
ਜੀ।
ਇਹਨਾਂ ਨੇ ਜਾ ਕੇ ਉੱਥੇ ਆਪਣਾ ਕੇਸ ਜਿਹੜਾ ਉਹ ਲਾਇਆ, national green tribunal ਦੇ ਵਿੱਚ ਪਹੁੰਚੇ ਨੇ ਮਾਈਨਿੰਗ ਨੂੰ ਲੈ ਕੇ navjot singh sidhu.
ਹੂੰ ਹੂੰ
ਤਾਂ ਇਹਨਾਂ ਨੇ ਹਾਲ ਦੇ ਦਿਨਾਂ ਦੇ ਵਿੱਚ ਜੋ ਮਾਈਨਿੰਗ ਹੋਈ ਆ ਉਹਦੇ ਪਿੱਛੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹਨਾਂ ਨੂੰ ਪਛਾਣ ਕੇ ਕਾਰਵਾਈ ਦੀ ਜ਼ਦ ਦੇ ਵਿੱਚ ਲਿਆਉਣ ਦੀ ਜਿਹੜੀ ਹੈ ਉਹ ਅਪੀਲ ਕੀਤੀ ਹੈ। ਉੱਥੇ national green tribunal ਦੇ ਮਾਮਲੇ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਕਈ ਵਾਰ ਸਰਕਾਰ ਘੁੰਮਣ ਘੇਰੀ 'ਚ ਉੱਥੇ ਫਸੀ ਆ, ਬਹੁਤ ਕਸੂਤੇ ਫਸਦੇ ਆ।
ਹੂੰ ਹੂੰ ਜੀ।
national green tribunal ਦੇ ਤਾਂ ਤੁਹਾਨੂੰ ਯਾਦ ਹੋ ਜਿਹੜਾ ਹੈਗਾ ਨੀ ਉਹ ਸ਼੍ਰੀ ਸ਼੍ਰੀ ਰਵੀ ਸ਼ੰਕਰ, ਪਤਾ ਨਹੀਂ ਕਿੰਨੀਆਂ ਕੁ ਸ਼੍ਰੀਆਂ, ਦੋ ਦੋ ਤਿੰਨ ਤੇ ਹੈ ਹੀ ਨਾਂ ਦੇ ਨਾਲ, ਤਾਂ ਮਤਲਬ ਕਿ ਉਹਨੂੰ ਵੀ ਜੁਰਮਾਨਾ ਠੋਕਤਾ ਸੀਗਾ ਢਾਈ ਤਿੰਨ ਕਰੋੜ ਦਾ, ਜਦ ਕਿ ਉਹ ਉਸ ਟਾਈਮ ਮੋਦੀ ਸਰਕਾਰ ਦਾ ਚਹੇਤਾ ਆਦਮੀ ਸੀਗਾ।
ਜੀ। ਹੂੰ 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 ਜੀ।
ਵੈਸੇ ਚਹੇਤੇ ਤਾਂ ਉਹਨਾਂ ਦੇ ਕਈ ਆ, ਹੁਣ ਵੈਸੇ ਪੋਸਟਰ ਬੁਆਏ ਬਗੇਸ਼ਵਰ ਧਾਮ ਵਾਲਾ ਆ ਗਿਆ, ਕਦੇ ਕਦੇ ਬਾਬਾ ਰਾਮਦੇਵ ਸੀਗਾ।
ਹੂੰ ਜੀ।
ਤੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ national green tribunal ਘੇਰਾ ਕੱਸ ਸਕਦਾ, ਸ਼ਿਕੰਜਾ ਕੱਸ ਸਕਦਾ, ਪਰ ਉਸ ਤੋਂ ਪਹਿਲਾਂ ਇੱਕ ਮਾਮਲਾ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਹਾਲੇ ਚੱਲ ਰਿਹਾ ਮਾਈਨਿੰਗ ਨੂੰ ਲੈ ਕੇ।
ਹੂੰ ਹੂੰ
ਉੱਥੇ ਬਹੁਤ ਵਾਰੀ ਇਹਨਾਂ ਨੂੰ ਝਾੜਾਂ ਫਟਕਾਰਾਂ ਪੈ ਚੁੱਕੀਆਂ ਨੇ। navjot singh sidhu ਨੇ ਜਿਹੜਾ ਖੁਲਾਸਾ ਕੀਤਾ ਉਹਦੇ ਵਿੱਚ ਇਹਨਾਂ ਨੇ ਇੱਕ ਇਲਾਕੇ ਦਾ ਜ਼ਿਕਰ ਕੀਤਾ, ਖਾਸ ਤੌਰ ਤੇ ਆਪਾਂ ਦੇਖਦੇ ਹਾਂ ਰੋਪੜ ਵਾਲੀ ਸਾਈਡ ਦੀ ਮਾਈਨਿੰਗ ਦਾ ਬਹੁਤ ਚਰਚਾ ਹੁੰਦਾ ਹੈ। ਤਾਂ ਇਹਨਾਂ ਨੇ ਉਹ ਸਾਰਾ ਕੁਝ ਜਿਹੜਾ ਕਰਕੇ ਕਰਕੇ ਰਿਕਾਰਡਬੱਧ ਤੇ ਉੱਥੇ ਰੱਖ ਦਿੱਤਾ ਕਿ ਵੇਖੋ ਜੀ ਇਹਦੇ ਨਾਲ ਐਨਵਾਇਰਮੈਂਟ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚ ਰਿਹਾ।
ਹੂੰ
ਤਾਂ ਦੇਖਣਾ ਹੋਏਗਾ ਹੁਣ navjot singh sidhu ਉੱਥੋਂ ਕੀ ਲੈ ਕੇ ਆਉਂਦੇ ਆ ਫੈਸਲਾ।
ਜੀ।
ਪਰ ਜੇ ਆਪਾਂ ਦੇਖੀਏ navjot singh sidhu ਦਾ ਐਕਟਿਵਿਜ਼ਮ ਤੁਹਾਨੂੰ ਅੱਜ ਕੱਲ੍ਹ ਵੇਖਣ ਨੂੰ ਜ਼ਰੂਰ ਮਿਲ ਰਿਹਾ। ਨਹੀਂ ਤਾਂ ਨਾ ਕਈ ਐਨ ਆਰ ਆਈ ਸਾਨੂੰ ਪੁੱਛਦੇ ਹੁੰਦੇ ਸੀ, ਯਾਰ ਸਿੱਧੂ ਦੀ ਕੋਈ ਗੱਲ ਸੁਣੀ ਨਹੀਂ, ਕਿੱਥੇ ਹੁੰਦੇ ਅੱਜ ਕੱਲ੍ਹ ਸਿੱਧੂ ਸਾਹਿਬ? ਤਾਂ ਤੁਸੀਂ ਦੇਖ ਲਓ ਕਿ ਛਾਏ ਪਏ ਨੇ ਗੁਰੂ, ਛਾਏ ਪਏ, ਠੋਕੋ ਤਾਲੀ ਠੋਕੋ ਤਾਲੀ ਹੋ ਰਹੀ ਆ।
ਜੀ। ਹੂੰ ਮਿੰਟੂ ਜੀ, ਇਹ ਖਬਰ ਦਾ ਵੇਰਵਾ ਦੱਸਿਓ ਵੀ ਇੱਕ ਕੈਦੀ ਨੂੰ ਉਸਦੀ ਬੀਵੀ ਨੇ ਟੀਵੀ ਭੇਜਿਆ ਤੇ ਟੀਵੀ ਦੇ ਵਿੱਚੋਂ ਕੀ ਨਿਕਲਿਆ ਜੀ ਫਿਰ?
ਟੀਵੀ ਦੇ ਵਿੱਚੋਂ ਨਿਕਲਿਆ ਸਮਾਨ ਵੀ ਖਾ ਪੀ ਕੇ ਤਾਂ ਹੀ ਵੇਖਣ ਦਾ ਨਜ਼ਾਰਾ ਆਊਗਾ।
ਹੂੰ ਹੂੰ
ਸਮਾਨ ਹੀ ਸੀਗਾ, ਮਤਲਬ ਕਿ ਚਾਰ ਸੌ ਚਾਲੀ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ। ਇਹ ਨਹੀਂ ਹੈ ਨਾਲ ਛੇ ਮੋਬਾਈਲ ਫੋਨ।
ਹੂੰ
ਬੀਬੀ ਨੇ ਪੂਰਾ ਟੀਵੀ ਮਤਲਬ ਕਿ ਭਰ ਕੇ ਭੇਜਿਆ, ਲੋਹੜੀ ਬਣ ਜਾਵੇ।
ਜੀ।
ਤਾਂ ਹੋਇਆ ਕੀ ਆ ਕਿ ਫਿਰੋਜ਼ਪੁਰ ਦੇ ਜੇਲ੍ਹ ਦੇ ਵਿੱਚ ਤੇ ਵੈਸੇ ਹੀ ਹੜਕੰਪ ਮੱਚਿਆ ਹੋਇਆ, ਤਰਥੱਲੀ ਮੱਚੀ ਹੋਈ ਆ, ਅੱਗੇ ਪਰਚਾ ਹੋ ਗਿਆ ਉੱਥੇ।
ਹੁਣ ਇਹਨੇ ਬੀਬੀ ਨੇ ਕੀ ਕੀਤਾ ਕਿ ਉਹ ਲਿਆ ਕੇ ਜਿਹੜੀ ਅੱਜ ਕੱਲ੍ਹ ਚੱਲਦੀ ਆ ਟੀ ਵੀ ਐਲ ਸੀ ਡੀ ਚੱਲਦੇ ਅੰਦਰ, ਉਹ ਬੱਤੀ ਕੁ ਇੰਚ ਵਾਲੀ, ਉਹ ਲਿਆ ਕੇ ਰੱਖ ਦਿੱਤੀ ਕਿ ਕਹਿੰਦੀ ਜੀ ਪਤੀ ਪਰਮੇਸ਼ਰ ਨੂੰ ਭੇਟ ਕਰਨਾ, ਉਹਦਾ ਜੀਅ ਨਹੀਂ ਲੱਗਦਾ।
ਹੂੰ ਹੂੰ
ਵੈਸੇ ਤੇ ਆਮ ਤੌਰ 'ਤੇ ਉੱਥੇ ਬੈਰਕਾਂ 'ਚ ਟੈਲੀਵਿਜ਼ਨ ਹੈਗੇ ਨੇ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ, ਪਰ ਕਿਤੇ ਨਹੀਂ ਹੋਣਾ ਜਾਂ ਖਰਾਬ ਖਰੂਬ ਹੋਣਾ, ਉਹਨੇ ਆਖਿਆ ਚਲੋ ਮੈਂ ਸੇਵਾ ਕਰ ਦਿੰਦੀ ਹਾਂ।
ਹੂੰ
ਤੇ ਉੱਥੇ ਉਹਨਾਂ ਨੂੰ ਹੁਣ ਸ਼ੱਕ ਰਹਿੰਦਾ ਹਰੇਕ ਨਿੱਕੀ ਜਿਹੀ ਚੀਜ਼ 'ਤੇ।
ਹੂੰ
ਉਹਨਾਂ ਨੇ ਲਿਆ ਕੇ ਮਕੈਨਿਕ ਜਦੋਂ ਖੋਲ੍ਹਿਆ ਤੇ ਵਿੱਚੋਂ ਕੋਈ ਆਹ ਫੋਨ ਆ ਤੇ ਕੋਈ ਉਹ ਫੋਨ ਆ ਤੇ ਕੋਈ ਇੱਧਰੋਂ ਕੈਪਸੂਲ ਪਿਆ ਡਿੱਗੇ, ਕੋਈ ਇੱਧਰੋਂ। ਉਹ ਟੈਲੀਵਿਜ਼ਨ ਤੇ ਘਰ ਵਾਲੇ ਕੋਲ ਕੀ ਪਹੁੰਚਾਉਣਾ ਸੀਗਾ ਉਹਨੇ, ਉਹ ਜਿਹੜੀ ਬੀਬੀ ਸੀ ਉਹੀ ਘਰ ਵਾਲੇ ਕੋਲ ਪਹੁੰਚ ਗਈ ਉੱਥੇ। ਹਾਲਾਂਕਿ ਜਨਾਨਾ ਜੇਲ੍ਹ ਵੱਖਰੀ ਹੁੰਦੀ ਆ, ਪਰ ਉਹ ਜਿਹੜੀ ਹੈਗੀ ਸੀਗੀ ਬੀਬੀ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੀ ਬੰਦ ਕਰ ਦਿੱਤੀ, ਕਿਉਂਕਿ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੀ ਜਨਾਨਾ ਜੇਲ੍ਹ ਹੈਗੀ ਆ।
ਹੂੰ ਜੀ ਜੀ ਜੀ
ਸੋ ਇਹ ਇਹੋ ਜਿਹੇ ਬੇਵਕੂਫ ਬੰਦੇ ਆ ਕਿ ਤੁਸੀਂ ਆਪਦਾ ਇਹ ਕੰਮ ਕਰਨ ਦੇ ਮਾਰੇ ਨਾਲ ਹੁਣ ਜਨਾਨੀ ਨੂੰ ਵੀ ਫਸਾ ਦਿੱਤਾ, ਕਿਉਂਕਿ ਇੰਨੀ ਸਖਤੀ ਆ ਤੁਸੀਂ ਸੋਚ ਹੀ ਨਹੀਂ ਸਕਦੇ ਕਿੱਡਾ ਬੇਵਕੂਫਾਨਾ ਕੰਮ ਹੈ ਨਾ ਕਿ ਟੈਲੀਵਿਜ਼ਨ ਲਿਆ ਕੇ ਤੁਸੀਂ ਐਲ ਸੀ ਡੀ ਲਿਆ ਕੇ ਭੇਂਟ ਕਰੋਗੇ ਤਾਂ ਅਗਲੇ ਜਾਂਚ ਪੜਤਾਲ ਤੇ ਕਰਨਗੇ ਕਿ ਇਹਦੇ ਵਿੱਚ ਤੇ ਕੱਲ੍ਹ ਨੂੰ ਕੋਈ ਬੰਬ ਲਾ ਕੇ ਲੈ ਜਾਊਗਾ।
ਹੂੰ ਹੂੰ ਜੀ, That's true. ਜੀ ਜੀ ਹੂੰ
ਇਸ ਕਰਕੇ ਇਹ ਇਹ ਬੇਵਕੂਫਾਨਾ ਹਰਕਤਾਂ ਕਰਦੇ ਨੇ ਉੱਥੇ ਬੈਠੇ ਲੋਕ। ਤੇ ਹੁਣ ਜਨਾਨੀ ਨੂੰ ਵੀ ਫਸਾ ਦਿੱਤਾ ਉੱਥੇ, ਨਾਲ ਆਪਦੇ ਆਪ ਵੀ ਬੈਠਾ ਰਹੂਗਾ। ਹੁਣ ਪਿੱਛੋਂ ਪਤਾ ਨਹੀਂ ਕੋਈ ਇਹਨਾਂ ਨੂੰ ਪਾਈਆ ਗੰਢੇ ਦੇਣ ਆਊਗਾ ਕਿ ਨਹੀਂ ਆਊਗਾ, ਉੱਤੋਂ ਠੰਡ ਬੜੀ ਆ।
ਹੂੰ ਮਿੰਟੂ ਜੀ, ਆਪ ਨੇ ਕਹਿੰਦੇ ਆਪਣੇ ਕ੍ਰਾਂਤੀਵੀਰ ਰੋਪੜ ਦੇ ਵਿੱਚ ਲੁਕਾ ਲਏ ਨੇ, ਕੀ ਇਸ ਦਾ ਵੇਰਵਾ ਹੈ ਜੀ ਖਬਰ ਦਾ?
ਦੇਖੋ, ਕ੍ਰਾਂਤੀ ਵੀਰਾਂ ਨੂੰ ਕਿਤੇ aam admi party ਵਾਲਿਆਂ ਨੂੰ ਡਰ ਹੈ ਨਾ ਕਿ ਭਾਜਪਾ ਵਾਲੇ ਨਾ ਪੈ ਜਾਣ। ਉਹ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਨਾ ਬੱਚਾ ਚੁੱਕ ਗਰੋਹ ਆਉਂਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ ਤੇ ਕਹਿੰਦੇ ਹੁੰਦੇ ਸੀ ਬੱਚੇ ਲੁਕਾ ਲਓ, ਬੱਚੇ ਲੁਕਾ ਲਓ।
ਹੂੰ
ਅੱਜ ਕੱਲ੍ਹ ਨਾ M L A, councillor, M P ਚੁੱਕਣ ਦਾ ਰਿਵਾਜ਼ ਆ, ਤਾਂ ਜ਼ਿਆਦਾਤਰ ਡਰਦੇ ਆ ਆਪਰੇਸ਼ਨ ਲੋਟਸ ਵਾਲਿਆਂ ਤੋਂ ਕਿ ਕਿਤੇ ਉਹ ਨਾ ਆ ਜਾਣ।
ਹੂੰ
ਚੰਡੀਗੜ੍ਹ ਦੇ ਵਿੱਚ ਮੇਰੀ ਵਾਸਤੇ ਕਹਿ ਲਓ ਕਿ ਮੇਅਰ ਬਣਾਉਣ ਵਾਸਤੇ ਪੂਰੀ ਜਦੋਜਹਿਦ ਚੱਲਦੀ ਪਈ ਆ। ਹੋਇਆ ਕੀ ਕਿ ਬੀਤੇ ਰੋਜ਼ ਇਹਨਾਂ ਦਾ ਇੱਕ ਕੌਂਸਲਰ ਜਿਹੜਾ ਸੀਗਾ ਉਹ ਕ੍ਰਾਂਤੀਕਾਰੀ ਜਿਹੜਾ ਸੀ ਉਹ ਛਾਲ ਮਾਰ ਕੇ ਭਾਜਪਾ 'ਚ ਸ਼ਾਮਲ ਹੋ ਗਿਆ, ਤੇ ਬਾਕੀ ਜਿਹੜੇ ਬਚੇ ਸੀਗੇ ਇਹਨਾਂ ਨੇ ਆਖਿਆ ਕਿਤੇ ਇਹ ਵੀ ਜਾਂਦੇ ਨਾ ਲੱਗਣ, ਇਹਨਾਂ 'ਚੋਂ ਕੋਈ ਹੋਰ ਨਾ ਜਾਂਦਾ ਲੱਗੇ।
ਹੂੰ
ਬਾਰਾਂ ਦੇ ਬਾਰਾਂ ਪੂਰੇ ਦਰਜਨ ਦੇ ਦਰਜਨ ਜਿਹੜੇ ਸੀ ਇਹਨਾਂ ਨੇ ਰੋਪੜ ਭਿਜਵਾ ਦਿੱਤੇ ਕਿ ਇੱਕ ਤੇ ਚੰਡੀਗੜ੍ਹ ਤੋਂ ਕੋਈ ਬਹੁਤੀ ਦੂਰ ਨਹੀਂ ਆ, ਦੂਸਰਾ ਪੰਜਾਬ 'ਚ ਆ ਕਿ ਉੱਥੇ ਥੋੜ੍ਹਾ ਜਿਹਾ ਫਾਹ ਨਹੀਂ ਪੈਂਦਾ ਭਾਜਪਾ ਵਾਲਿਆਂ ਦਾ, ਉੱਥੇ ਬਚੇ ਰਹਿਣਗੇ।
ਜੀ।
ਪਰ ਇਹ ਜਿਹੜਾ ਮੇਅਰ ਦਾ ਇਲੈਕਸ਼ਨ ਹੈ ਜਾਂ ਕਹਿ ਲਓ ਕਿ ਇਹ ਜਿਹੜਾ ਬਹੁਤ ਵੱਡੇ ਪੱਧਰ 'ਤੇ ਜ਼ੋਰ ਲੱਗਣਾ, ਇਹ ਇੰਟਰਸਟਿੰਗ ਕਹਾਣੀ ਇਸ ਕਰਕੇ ਹੋ ਜਾਂਦੀ ਆ ਕਿਉਂਕਿ ਜੇ ਤੁਸੀਂ ਵੇਖੋ ਕਿ aam admi party ਵਾਲਿਆਂ ਕੋਲ ਹਾਲੇ ਵੀ ਬਾਰਾਂ ਤੇ ਦੂਸਰੇ ਪਾਸੇ ਕਾਂਗਰਸ ਦੇ ਕੋਲ ਛੇ, ਬਾਰਾਂ ਜਮ੍ਹਾਂ ਛੇ ਅਠਾਰਾਂ, ਤੇ ਦੂਸਰੇ ਪਾਸੇ ਕੁੱਲ ਕਿੰਨੇ ਆ?
ਹੂੰ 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 ਹੂੰ
ਪੈਂਤੀ, ਯਾਨੀ ਬਹੁਮਤ ਇਹਨਾਂ ਦੇ ਕੋਲ।
ਜੀ।
ਇਹਨਾਂ ਨੂੰ ਇਹ ਆ ਕਿ ਇੱਕ ਦੋ ਟੁੱਟਣਾ, ਪਰ ਕਹਾਣੀ ਸ਼ਾਮ ਆਉਂਦੇ ਆਉਂਦੇ ਬਿਲਕੁਲ ਪੁੱਠੇ ਗੇੜ ਨੂੰ ਤੁਰ ਪਈ, ਕਿਉਂਕਿ ਕਾਂਗਰਸ ਨੇ ਆਪਣਾ ਮੇਅਰ ਦਾ ਕੈਂਡੀਡੇਟ ਐਲਾਨ ਦਿੱਤਾ ਤੇ ਦੂਸਰੇ ਪਾਸੇ ਜਿਹੜੇ ਘਾਗ ਕਾਂਗਰਸੀ ਨੇਤਾ ਨੇ ਬਾਂਸਲ ਸਾਹਿਬ, ਉਹਨਾਂ ਨੇ ਸਿੱਧਾ ਆ ਕੇ ਕਿਹਾ ਕਿ ਵੇਖੋ ਜੇ ਸਾਡੇ ਨਾਲ ਕੋਈ ਇਹਨਾਂ ਨੇ ਸੈਟਿੰਗ ਕਰਨੀ ਆ ਨਾ, ਜੇ ਇਹਨਾਂ ਨੇ ਮੇਅਰਸ਼ਿਪ ਲੈਣੀ ਆ ਤੇ ਫਿਰ ਸਾਨੂੰ ਐਮਪੀ ਦੀ ਸੀਟ ਛੱਡਣੀ ਪਊਗੀ, ਇੱਥੇ ਕਰ ਲੈਣ ਸਾਡੇ ਨਾਲ ਗੱਲ, ਤੇ ਕੁਝ ਹੋਰ ਜਿਵੇਂ ਡਿਪਟੀ ਮੇਅਰ ਦਾ ਅਹੁਦਾ ਉਹਦੇ ਲਈ ਵੀ ਸਾਡੇ ਨਾਲ ਗੱਲਬਾਤ ਕਰਨ।
ਹੂੰ ਹੂੰ ਜੀ ਜੀ
ਪਰ ਤਕਰੀਬਨ ਤਕਰੀਬਨ ਇਹ ਹਾਲ ਦੀ ਘੜੀ ਅੱਜ ਸ਼ਾਮ ਤੱਕ ਇਹੀ ਤੈਅ ਹੋ ਗਿਆ ਕਿ ਸ਼ਾਇਦ ਇਹਨਾਂ ਦੀ ਗੱਲ ਨਹੀਂ ਬਣੇਗੀ। ਪਰ ਇੰਟਰਸਟਿੰਗ ਸੀ ਕਹਾਣੀ ਕਿ ਇੱਕ ਪਾਸੇ ਭਾਜਪਾ, ਕਿਉਂਕਿ ਅੱਗੇ ਵੀ ਦੋ ਕਾਂਗਰਸੀਆਂ ਨੂੰ ਤੋੜ ਕੇ ਲੈ ਗਈ, ਫਿਰ ਇੱਕ ਇਹਨਾਂ ਦਾ ਬੰਦਾ ਗਿਆ ਚਲਾ, ਇਸ ਤੋਂ ਇਲਾਵਾ ਇੱਕ ਸ਼ਾਇਦ ਹੋਰ ਬੀਬੀ ਸੀਗੀ aam admi party ਦੀ, ਉਹ ਕਾਂਗਰਸ 'ਚ ਚਲੇ ਗਈ। ਇਸ ਤਰ੍ਹਾਂ ਜੇ ਕਹਾਣੀ ਚੱਲੀ ਆ ਤਾਂ ਕੁੱਲ ਮਿਲਾ ਕੇ ਇਹ ਪਹਿਲਾਂ ਇਮਕਾਨ ਸੀਗਾ ਕਿ ਰੌਚਕ ਫਾਈਟ ਹੋ ਜਾਏਗੀ, ਇਹ ਇਕੱਠੇ ਹੋ ਜਾਣਗੇ, ਪਰ ਸ਼ਾਮ ਨੂੰ ਕੈਂਡੀਡੇਟ ਦਾ ਐਲਾਨ ਹੋ ਗਿਆ।
ਹੂੰ ਹੂੰ
ਤਾਂ ਹੁਣ ਦੇਖੋ ਮਸਲਾ ਤੇ ਇੱਕ ਵਾਰੀ ਉਲਝ ਗਿਆ, ਪਰ ਜੇਕਰ ਇਹ ਇਕੱਠੇ ਹੋ ਜਾਂਦੇ ਨੇ, ਇਹ ਕੱਲ੍ਹ ਨੂੰ ਇਕੱਠੇ ਹੋ ਜਾਂਦੇ ਆ ਜਾਂ ਅੱਜ ਰਾਤ ਤੱਕ ਕੁਛ ਹੋ ਜਾਂਦਾ, ਤਾਂ ਉੱਥੇ ਭਾਜਪਾ ਨੂੰ ਰੋਕਿਆ ਜਾ ਸਕਦਾ।
ਜੀ
ਤੇ ਭਾਜਪਾ ਨੂੰ ਰੋਕਣ ਦਾ ਮਤਲਬ ਇਹ ਹੈ ਕਿ ਇਸ ਖਿੱਤੇ 'ਚ ਤਾਂ ਘੱਟੋ ਘੱਟ ਇੱਕ ਪ੍ਰਭਾਵ ਜਾਏਗਾ ਕਿ ਹਾਂ ਬਈ ਬੇਸ਼ੱਕ ਠੀਕ ਆ, ਕੁਛ ਥਾਵਾਂ 'ਤੇ ਸੀਟ ਸ਼ੇਅਰਿੰਗ ਫਾਰਮੂਲਾ ਫਿੱਟ ਨਾ ਬੈਠੇ, ਪਰ ਜਿੱਥੇ ਜ਼ਰੂਰਤ ਹੈ ਭਾਜਪਾ ਨੂੰ ਰੋਕਣ ਦੀ ਤਾਂ ਉੱਥੇ ਰੋਕਣ ਵਾਸਤੇ ਇਹ ਆਪੋ ਆਪਣੇ ਜਿਹੜੇ ਮਤਭੇਦ ਆ ਉਹ ਛੱਡ ਵੀ ਸਕਦੇ, ਪਾਸੇ ਰੱਖ ਵੀ ਸਕਦੇ ਆ।
ਹੂੰ ਮਿੰਟੂ ਜੀ, ਜਿਹੜੇ ਕਾਂਗਰਸੀ ਆਗੂ ਨੇ ਉਹਨਾਂ ਨੇ ਸੁਖਪਾਲ ਖਹਿਰਾ ਨਾਲ ਮੁਲਾਕਾਤ ਕੀਤੀ ਹੈ ਜੀ?
ਪਿਛਲੇ ਦਿਨੀ ਨਾ ਸੁਨੀਲ ਜਾਖੜ ਹੋਰਾਂ ਨੇ ਇੱਕ ਬੜੀ ਤੰਜ਼ ਕਸੀ ਸੀਗੀ, ਕਹਿੰਦੇ ਕਿ ਨਿਆਂ ਯਾਤਰਾ ਕੱਢਦੇ ਫਿਰਦੇ ਆ, ਆਪਦੇ ਲੀਡਰ ਦੇ ਨਿਆਂ ਵਾਸਤੇ ਤੇ ਇਹਨਾਂ ਤੋਂ ਕੁਛ ਹੋਇਆ ਨਹੀਂ।
ਹੂੰ
ਇਹ ਗੱਲ ਲੱਗ ਗਈ।
ਹੂੰ
ਤੁਹਾਨੂੰ ਪਤਾ ਨਾ ਕਿ ਇਹ ਜਿਹੜੀ ਸ਼ਬਦ ਦੀ ਚੋਟ ਹੁੰਦੀ ਆ ਨਾ, ਇਹ ਬਹੁਤ ਬੁਰੀ ਹੁੰਦੀ ਆ।
ਜੀ ਹੂੰ
ਸ਼ਬਦ ਦੀ ਚੋਟ ਚਾਹੇ ਮਿਹਣੇ ਦੇ ਰੂਪ ਦੇ ਵਿੱਚ ਹੋਵੇ ਤੇ ਚਾਹੇ ਕੋਈ ਸਾਹਿਤ ਦੇ ਰੂਪ ਦੇ ਵਿੱਚ ਹੋਵੇ, ਤਾਂ ਇੱਥੇ ਚੁਭੀ ਆ ਗੱਲ ਕਾਂਗਰਸੀਆਂ ਨੂੰ ਲੱਗਦਾ ਕਿਤੇ ਨਾ ਕਿਤੇ।
ਜੀ
ਤੇ ਸਭ ਤੋਂ ਵੱਡੀ ਗੱਲ ਇਹ ਕਿ ਜਦੋਂ navjot singh sidhu ਗਏ ਨੇ ਆਪਣੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੂੰ ਮਿਲਣ, ਦੱਸਦੇ ਕਿ ਇਹਨਾਂ ਨੇ ਗੱਲ ਕਹੀ ਆ ਕਿ ਭਾਈ ਉਹਦੇ ਮਗਰ ਤੇ ਕੋਈ ਜਾ ਹੀ ਨਹੀਂ ਰਿਹਾ।
ਹੂੰ
ਤਾਂ ਅੱਜ ਫਿਰ ਇੱਧਰ ਨੂੰ ਗੱਡੀਆਂ ਦੌੜੀਆਂ ਨੇ, ਇਹਦੇ ਵਿੱਚ ਇਹਨਾਂ ਦੇ ਜਿਹੜੇ ਇੰਚਾਰਜ ਸਾਹਿਬ ਆ ਦਵਿੰਦਰ ਯਾਦਵ, ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਨੂੰ ਮਿਲਣ ਵਾਲਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਇਹ ਸਾਰੇ ਜਿਹੜੇ ਆ ਉਹ ਗਏ ਨੇ।
ਹੂੰ ਹੂੰ
ਤਾਂ ਇੱਧਰ ਸੁਖਪਾਲ ਸਿੰਘ ਖਹਿਰਾ ਦੀ ਅੱਜ ਸੁਣਵਾਈ ਵੀ ਸੀਗੀ।
ਜੀ
ਲਗਾਤਾਰ ਚਾਰ ਸੁਣਵਾਈਆਂ ਤੋਂ ਬਾਅਦ ਅੱਜ ਅਖੀਰ ਪੰਜਾਬ ਪੁਲਿਸ ਨੂੰ ਰਿਕਾਰਡ ਦੀ ਯਾਦ ਆ ਗਈ ਕਿ ਰਿਕਾਰਡ ਕਿੱਥੇ ਪਿਆ ਸੀ, ਰਿਕਾਰਡ ਲੈ ਕੇ ਆ ਗਏ। ਸੁਣਵਾਈ ਮੁਕੰਮਲ ਹੋ ਗਈ ਆ, ਜ਼ਿਰ੍ਹਾ ਮੁਕੰਮਲ ਹੋ ਗਈ ਆ। ਹੁਣ ਜਿਹੜਾ ਫੈਸਲਾ ਪੰਦਰਾਂ ਤਰੀਕ ਵਾਸਤੇ ਰਾਖਵਾਂ ਰੱਖ ਲਿਆ ਗਿਆ ਹੈ।
ਹੂੰ ਹੂੰ
ਤਾਂ ਦੇਖੋ ਜ਼ਮਾਨਤ ਮਿਲਦੀ ਹੈ ਕਿ ਨਹੀਂ ਮਿਲਦੀ, ਪਰ ਟਕੋਰ ਨੇ, ਯਾਨੀ ਸੁਨੀਲ ਜਾਖੜ ਦੀ ਟਕੋਰ ਨੇ ਇਹਨਾਂ ਦਾ ਖੂਨ ਜ਼ਰੂਰ ਪਿਘਲਾਇਆ ਥੋੜ੍ਹਾ ਜਿਹਾ, ਲਹੂ ਨਾ ਪਿਘਲਾਇਆ ਥੋੜ੍ਹਾ ਜਿਹਾ ਕਿ ਹਾਂ ਯਾਰ ਉਹਦੇ ਮਗਰ ਜਾਣਾ ਚਾਹੀਦਾ। ਤਾਂ ਵੇਖੋ ਹੁਣ ਕੀ ਗੱਲਬਾਤ ਕਰਕੇ ਆਏ ਆ, ਪਰ ਸਾਰਿਆਂ ਦੀ ਨਿਗਾਹ ਜਿਹੜੀ ਉਹ ਪੰਦਰਾਂ ਤਰੀਕ ਤੇ ਰਹੇਗੀ ਕਿ ਕੀ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲਦੀ ਹੈ ਕਿ ਨਹੀਂ।
ਜੀ ਜੀ। ਤੇ ਮਿੰਟੂ ਜੀ, ਲੁਧਿਆਣਾ ਬਿਲਡਿੰਗ ਸੀਲਿੰਗ ਤੇ ਵਿਵਾਦ ਹੋ ਗਿਆ, ਕੀ ਵੇਰਵਾ ਜੀ?
ਦੇਖੋ ਇਹ ਲੁਧਿਆਣਾ ਜਿਹੜਾ ਹੈ ਤੁਹਾਨੂੰ ਪਤਾ ਹੀ ਆ, ਪੰਜਾਬ ਦਾ ਕਹਿੰਦੇ ਮਾਨਚੈਸਟਰ ਕਿਹਾ ਜਾਂਦਾ ਇਸ ਨੂੰ।
ਹੂੰ
ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਕਾਰੋਬਾਰ ਹੈ, ਬਹੁਤ ਸਾਰੇ ਉੱਦਮੀ ਆਪਣਾ ਕਾਰੋਬਾਰ ਕਰਦੇ ਆ। ਮਸਲਾ ਕੀ ਹੋਇਆ ਕਿ ਇੱਥੇ ਕੁਛ ਦੁਕਾਨਾਂ ਨੂੰ ਸੀਲ ਕੀਤਾ ਗਿਆ ਸੀਗਾ।
ਜੀ।
ਜਦੋਂ ਸੀਲ ਕੀਤਾ ਗਿਆ ਤੇ ਲੋਕਾਂ ਨੇ ਫਿਰ ਤਰ੍ਹਾਂ ਤਰ੍ਹਾਂ ਤੇ ਕਰਨਾ ਹੀ ਸੀਗਾ, ਹਾਲ ਪਾਰਿਆ ਜਦੋਂ ਕੀਤੀ ਤਾਂ ਉੱਥੋਂ ਦੇ ਜਿਹੜੇ ਬੜੇ ਚਰਚਿਤ ਐਮ ਐਲ ਏ ਆ ਗੋਗੀ ਸਾਹਿਬ, ਉਹ ਮੈਦਾਨ 'ਚ ਉਤਰ ਕੇ ਉਹਨਾਂ ਨੇ ਆਖਿਆ ਐਸੀ ਕੀਤਾ ਸੀ ਤੇ ਉਹਨਾਂ ਨੇ ਕੁਛ ਸੀਲਾਂ ਜਿਹੜੀਆਂ ਸੀ ਉਹ ਤੋੜ ਦਿੱਤੀਆਂ ਤੇ ਨਾਲ ਇਹ ਕਿਹਾ ਕਿ ਭਾਈ ਮੈਂ ਅਧਿਕਾਰੀਆਂ ਨੂੰ ਸੀ ਐਮ ਹਾਊਸ ਤੱਕ ਖਿੱਚ ਕੇ ਲੈ ਕੇ ਜਾਣਾ, ਸੀ ਐਮ ਹਾਊਸ ਤੱਕ ਲੈ ਕੇ ਜਾਊਂਗਾ ਉਹਨਾਂ ਨੂੰ ਮੈਂ, ਤੇ ਜੇ ਮੈਂ ਗਲਤ ਹਾਂ ਤੇ ਫਿਰ ਕਮਿਸ਼ਨਰ ਮੇਰੇ ਤੇ ਐਫ ਆਈ ਆਰ ਦਰਜ ਕਰਵਾਵੇ।
ਹੂੰ ਹੂੰ ਜੀ।
ਅਸਲ ਦੇ ਵਿੱਚ ਜਿਹੜੇ ਏ ਟੀ ਪੀ ਸਾਹਿਬ ਆ ਉਹ ਵੀ ਚੁੱਪ ਨੇ, ਕਹਿੰਦੇ ਜੀ ਦਫ਼ਤਰ 'ਚ ਆ ਕੇ ਰਿਕਾਰਡ ਦੇਖ ਲਓ, ਦੁਕਾਨਾਂ ਨੂੰ ਸੀਲ ਜਿਹੜਿਆਂ ਨੂੰ ਲੱਗੀ ਆ ਉਹ ਸਹੀ ਹੈ ਕਿ ਗਲਤ ਆ। ਕਿਉਂਕਿ ਗੋਗੀ ਸਾਹਿਬ ਕਹਿ ਰਹੇ ਨੇ, ਇਹਨਾਂ ਦੇ ਮੁਤਾਬਕ ਇਹਨਾਂ ਦਾ ਜੋ ਕਥਨ ਹੈ, ਇਹ ਕਹਿੰਦੇ ਆ ਕਿ ਜੋ ਇਹ ਕਾਰਵਾਈ ਹੋਈ ਆ, ਇਹ ਕਾਰਵਾਈ ਜਿਹੜੀ ਆ ਗੈਰ ਕਾਨੂੰਨੀ ਕੀਤੀ ਇਹਨਾਂ ਨੇ, ਮਤਲਬ ਕਿ ਜਿਹੜੀਆਂ ਸੀਲਾਂ ਲਾਈਆਂ ਗਈਆਂ, ਜਿਹੜੀਆਂ ਦੁਕਾਨਾਂ ਸੀਲਬੰਦ ਕੀਤੀਆਂ ਗਈਆਂ, ਉਹ ਅਸਲ ਦੇ ਵਿੱਚ ਜਾਇਜ਼ ਸਨ।
ਜੀ।
ਤੇ ਦੂਜੇ ਪਾਸੇ ਇਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਭਾਈ ਯਾਰ ਸਾਰੇ ਪਾਸੇ ਹੀ ਇਹ ਸੀਲਿੰਗ ਦੀ ਕਾਰਵਾਈ ਚੱਲਦੀ ਪਈ ਆ, ਤੁਸੀਂ ਹੀ ਇਕੱਲੇ ਮੈਦਾਨ 'ਚ ਕਿਉਂ ਉਤਰ ਰਹੇ ਹੋ?
ਜੀ
ਕਹਿੰਦੇ ਯਾਰ ਗੱਲ ਇਹ ਆ ਕਿ ਭਾਈ ਸਾਰੀਆਂ ਥਾਵਾਂ ਤੇ ਹੀ ਇਹੋ ਜਿਹਾ ਕੰਮ ਹੋ ਰਿਹਾ, ਪਰ ਮਸਲਾ ਜਿਹੜਾ ਹੈ ਕਿ ਉਹਨਾਂ ਹਲਕਿਆਂ ਦੇ ਵਿੱਚ ਜਿਹੜੇ ਵਿਧਾਇਕ ਹੈ ਉਹਨਾਂ ਨੇ ਮੇਰਾ ਜੂਠਾ ਨਹੀਂ ਖਾਧਾ। ਜਿਸ ਦਿਨ ਮੇਰਾ ਜੂਠਾ ਖਾ ਲੈਣਗੇ ਧੱਕੇਸ਼ਾਹੀ ਦੇ ਖਿਲਾਫ ਉਹ ਵੀ ਉੱਠ ਖਲੋਣਗੇ।
ਹੂੰ
ਪਰ ਮਸਲਾ ਤੇ ਵੱਡਾ ਇਹ ਹੈ ਨਾ ਵਿਜੇ ਜੀ ਕਿ ਕੀ ਇਸ ਕ੍ਰਾਂਤੀ ਦੇ ਯੁੱਗ ਦੇ ਵਿੱਚ ਧੱਕਾ ਹੋ ਰਿਹਾ?
ਹੂੰ
ਜਦੋਂ ਕ੍ਰਾਂਤੀ ਆ ਚੁੱਕੀ ਹੈ, ਬਦਲਾਅ ਆ ਚੁੱਕੇ ਨੇ, ਜਦੋਂ ਪੰਜਾਬ ਰੰਗਲਾ ਪੰਜਾਬ ਬਣ ਚੁੱਕਾ, ਉਸ ਦਰਮਿਆਨ ਵੀ ਧੱਕਾ। ਇਹ ਧੱਕਾ ਸ਼ਬਦ ਤੇ ਉਹ ਭਾਜੀ ਧੱਕਾ ਹੈ ਤੇ ਧੱਕਾ ਆ, ਉਹ ਤੇ ਰੀਲਾਂ ਰੂਲਾਂ ਜੋਗਾ ਸ਼ਬਦ ਆ, ਇਹ ਰੀਅਲ ਦੇ ਵਿੱਚ ਤੇ ਨਹੀਂ ਸ਼ਬਦ ਹੋਣਾ ਚਾਹੀਦਾ।
ਜੀ ਜੀ।
ਤੇ ਇੱਥੇ aam admi party ਦੇ ਐਮ ਐਲ ਏ ਸਾਹਿਬ ਹੀ ਕਹਿੰਦੇ ਕਿ ਧੱਕਾ ਆ ਭਾਜੀ, ਧੱਕਾ ਆ।
ਹੂੰ
ਖੈਰ ਇਹ ਹੁਣ ਪਤਾ ਨਹੀਂ ਕੀ ਧੱਕਾ ਆ ਕਿ ਇਹ ਧੱਕਾ ਕਰਦੇ ਪਏ ਆ, ਪਰ ਕਾਫੀ ਵੱਡੇ ਸਵਾਲ ਨੇ। ਸਵਾਲ ਇਹ ਆ ਕਿ ਜਿਹੜੀਆਂ ਵੀ ਦੁਕਾਨਾਂ ਨੇ ਉਹ ਕਦੋਂ ਬਣੀਆਂ, ਫਿਰ ਇਹ ਸਵਾਲ ਹੈ ਕਿ ਉਹਨਾਂ ਨੂੰ ਨੋਟਿਸ ਦਿੱਤੇ ਗਏ ਕਿ ਨਹੀਂ, ਕਦੋਂ ਨੋਟਿਸ ਦਿੱਤੇ ਗਏ, ਕੀ ਉਹਨਾਂ ਦੇ ਪੱਖ ਜਾਣੇ ਗਏ, ਮੋਹਲਤ ਦਿੱਤੀ ਗਈ। ਇਹ ਸਾਰੇ ਜਿਹੜੇ ਸਵਾਲ ਆ ਇਸ ਰੋਲ ਘਚੋਲੇ ਦੇ ਵਿੱਚ ਮਤਲਬ ਕਿ ਰੁੱਲ ਗਏ ਆ। ਤੇ ਦੂਸਰੇ ਪਾਸੇ ਕੁਛ ਇਹਨਾਂ ਦੇ ਵਿਰੋਧੀ ਜਿਹੜੇ ਆ ਉਹ ਕਹਿੰਦੇ ਕਿ ਇਹ ਐਵੇਂ ਪਬਲਿਸਿਟੀ ਸਟੰਟ ਮਾਰਦੇ ਆ, ਆਪ ਹੀ ਰੋਗ ਲਾ ਦਿੰਦੇ ਤੇ ਆਪ ਹੀ ਦਵਾਵਾਂ ਬਣਾਉਣ ਲੱਗ ਜਾਂਦੇ ਆ, ਇਹਨਾਂ ਦਾ ਹਾਲ ਇਹੋ ਆ।
ਜੀ
ਪਰ ਕੁੱਲ ਮਿਲਾ ਕੇ ਉੱਥੇ ਕਾਰਵਾਈ ਤੇ ਹੋਈ ਆ, ਪਰ ਜਿਸ ਤਰ੍ਹਾਂ ਵਿਧਾਇਕ ਸਾਹਿਬ ਉਤਰੇ ਮੈਦਾਨ ਦੇ ਵਿੱਚ, ਉਹ ਤੇ ਕਹੀ ਜਾਂਦੇ ਆ ਕਿ ਧੱਕਾ ਆ ਭਾਜੀ, ਇਹ ਧੱਕਾ ਆ।
ਜੀ ਹੂੰ ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਇਹ ਖੁਸ਼ਨੁਮਾ ਖਬਰ ਕਹਿਣ ਦੀ ਥਾਂ ਤੇ ਅੱਜ ਆਪਾਂ ਇਸ ਨੂੰ ਪੋਜ਼ਿਟਿਵ ਕਹੀਏ ਤਾਂ ਬਿਹਤਰ ਹੋਏਗਾ।
ਹੂੰ ਸਕਾਰਾਤਮਕ ਖਬਰ।
ਮੈਂ ਗੱਲ ਇੱਕ ਪੜ੍ਹ ਰਿਹਾ ਸੀਗਾ ਕਿ ਇੱਕ ਨਾ ਸ਼ਿਮਲੇ ਦੇ ਨੇੜੇ ਘਟਨਾ ਵਾਪਰੀ, ਸ਼ਾਇਦ ਚੰਬਾ ਦੇ ਸਲੂਨੀ ਦੀ ਰਹਿਣ ਵਾਲੀ ਸੀ ਇੱਕ ਬੱਚੀ।
ਹੂੰ ਹੂੰ
ਹੋਇਆ ਕੀ ਕਿ ਉਹਦਾ ਫਾਦਰ ਫੌਜ ਦੇ ਵਿੱਚ ਸੀਗਾ, ਬੜੀ ਪਿਆਰੀ ਬੱਚੀ, ਤਕਰੀਬਨ ਕੋਈ ਪੰਜ ਛੇ ਵਰਿਆਂ ਦੀ ਹੋਣੀ ਆ।
ਹੂੰ
ਉਹ ਨਾ ਡਿੱਗ ਪਈ ਅਚਾਨਕ, ਉਹ ਏਰੀਆ ਤੁਹਾਨੂੰ ਪਤਾ ਉਹ ਜਿਹਾ, ਤੇ ਜਦੋਂ ਡਿੱਗ ਪਈ ਤੇ ਬੱਚੀ ਦੇ ਸੱਟ ਲੱਗ ਗਈ, ਉਸ ਨੂੰ ਪੀ ਜੀ ਆਈ ਲਿਆਂਦਾ ਗਿਆ, ਚੰਡੀਗੜ੍ਹ ਪੀ ਜੀ ਆਈ, ਤੇ ਉਸ ਤੋਂ ਬਾਅਦ ਫਿਰ ਉਹਦਾ ਬ੍ਰੇਨ ਡੈਡ ਡਿਕਲੇਅਰ ਕਰ ਦਿੱਤਾ ਗਿਆ।
ਹੂੰ ਹੂੰ ਜੀ ਹੂੰ ਹੂੰ
ਤਾਂ ਜਿਹੜਾ ਫੌਜੀ ਸੀਗਾ, ਫੌਜੀ ਨੇ ਫਿਰ ਜਦੋਂ ਇਹ ਜਾਣਿਆ ਕਿ ਦਰਅਸਲ ਕੀ ਹੈ ਕਿ ਕੋਈ ਵੀ ਬੰਦਾ ਜਦੋਂ ਬ੍ਰੇਨ ਡੈਡ ਮਤਲਬ ਕਿ ਉਸ ਸੂਰਤ 'ਚ ਚਲੇ ਜਾਂਦਾ ਹੈ, ਤਾਂ ਉਹਦੇ ਇਸ ਤਰ੍ਹਾਂ ਦੇ ਬੋਡੀ ਦੇ ਕਈ ਅੰਗ ਹੁੰਦੇ, ਤਕਰੀਬਨ ਸ਼ਾਇਦ ਦੋ ਦਰਜਨ, ਕਿ ਉਹ ਡੋਨੇਟ ਕੀਤੇ ਜਾ ਸਕਦੇ ਆ।
ਜੀ ਜੀ ਹੂੰ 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 ਹੂੰ
ਤਾਂ ਫਿਰ ਪਤਾ ਕੀਤਾ ਗਿਆ ਕਿ ਕੋਈ ਲੋੜਵੰਦ ਹੈ ਇੱਥੇ ਕਿਡਨੀ ਵਾਲਾ, ਤਾਂ ਉੱਥੇ ਦੋ ਵਿਅਕਤੀ ਸੀ ਜਿਨ੍ਹਾਂ ਨੂੰ ਬੇਹੱਦ ਜ਼ਰੂਰਤ ਸੀ।
ਜੀ ਹੂੰ
ਕੰਸੈਂਟ ਦਿੱਤਾ ਫਾਦਰ ਨੇ ਕਿ ਇਹਨਾਂ ਦੋਵਾਂ ਦੀ ਘੱਟੋ ਘੱਟ ਜਾਨ ਬਚਾ ਲੈਣੀ ਚਾਹੀਦੀ ਹੈ।
ਹੂੰ
ਸੋ ਉਹ ਛੋਟੀ ਜਿਹੀ ਪਿਆਰੀ ਜਿਹੀ ਗੁੜੀਆ, ਕਿਉਂਕਿ ਇਹ ਇੰਡੀਆ 'ਚ ਪਿਰਤ ਨਹੀਂ ਹੈਗੀ, ਬਹੁਤ ਸਾਰੇ ਲੋਕ ਤੜਫਦੇ ਰਹਿੰਦੇ ਆ, ਅੰਗਦਾਨ ਘੱਟ ਹੁੰਦੇ ਆ, ਅੰਗਦਾਨ ਪਿੱਛੇ ਮਿੱਥ ਆ ਜਾਂਦੀ ਆ ਕਿ ਜੀ ਅਗਲੇ ਜਨਮ ਤੁਹਾਡਾ ਅੰਗ ਘੱਟ ਜਾਊਗਾ, ਫਲਾਂ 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 ਗੱਲਾਂ।
ਜੀ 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 ਜੀ
ਸੋ ਇਸ ਕਰਕੇ ਬਹੁਤੇ ਲੋਕ ਇਹਨਾਂ ਚੀਜ਼ਾਂ ਤੇ ਆਉਂਦੇ ਨਹੀਂ। ਮੈਂ ਇਸ ਨੂੰ ਤਾਂ ਪੋਜ਼ਿਟਿਵ ਕਹਿ ਰਿਹਾ ਕਿ ਹੁਣ ਲੋਕ ਅੱਗੇ ਆ ਰਹੇ ਆ, ਘੱਟੋ ਘੱਟ ਐਟਲੀਸਟ ਆਪਾਂ ਨੂੰ ਇਹ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਕੋਈ ਨਾ ਕੋਈ ਖਬਰ ਪੜ੍ਹਨ ਨੂੰ ਸੁਣਨ ਨੂੰ ਮਿਲ ਜਾਂਦੀ ਹੈ ਕਿ ਹੁਣ ਲੋਕ ਇਸ ਤਰ੍ਹਾਂ ਕਰਨ ਲੱਗ ਪਏ ਆ। ਪਿੱਛੇ ਜੇ ਇੱਕ ਪ੍ਰੋਫੈਸਰ ਨੇ ਪੰਜਾਬ ਦੇ ਵਿੱਚ ਅਜਿਹਾ ਕੀਤਾ ਸੀ, ਸ਼ਾਇਦ ਆਪਾਂ ਉਹ ਵੀ ਖਬਰ ਕੀਤੀ ਸੀਗੀ। ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੋਜ਼ਿਟਿਵ ਸਾਈਨ ਹੈ ਸਾਡੀ ਸੁਸਾਇਟੀ ਵਾਸਤੇ।
ਜੀ ਜੀ ਬਿਲਕੁਲ।